ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਬੜੇ ਦਿਨਾਂ ਬਾਅਦ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਮਨੋਵਿਗਿਆਨਕ ਐਕਸਪੀਰੀਅੰਸ ਹੈ। ਮੈਂ ਨਾ ਪਹਿਲਾਂ ਜਦੋਂ YouTube 'ਤੇ ਨਹੀਂ ਆਇਆ ਸੀ, ਜਦੋਂ ਮੈਂ ਕਿਤਾਬਾਂ ਵੀ ਨਹੀਂ ਪੜ੍ਹਦਾ ਹੁੰਦਾ ਸੀ ਅਤੇ YouTube ਵੀ ਨਹੀਂ ਸੀ ਚਲਾਉਂਦਾ ਹੁੰਦਾ, ਵੀਡੀਓ ਵੀ ਨਹੀਂ ਸੀ ਬਣਾਉਂਦਾ, ਉਦੋਂ ਮੈਂ ਫਿਲਮਾਂ ਵਗੈਰਾ ਦੇਖਦਾ ਹੈ ਨਾ, ਗਾਣੇ ਗੂਣੇ ਸੁਣਦਾ ਰਹਿੰਦਾ। ਅਤੇ ਜਿਹੜੇ ਮੇਰੇ ਵਿਚਾਰ ਸੀ ਬੜੇ ਲੜਾਈ ਝਗੜਿਆਂ ਵਾਲੇ, ਉਲਝਣ ਵਾਲੇ ਵਿਚਾਰ ਸੀ, ਮਤਲਬ ਊਂ ਹੀ ਹਰੇਕ ਨਾਲ ਹੀ ਜਿੱਦ ਪੈਣਾ, ਲੜੀ ਜਾਣਾ ਹੈ ਨਾ, ਨੀਚਾ ਦਿਖਾਈ ਜਾਣਾ ਕਿਸੇ ਨੂੰ ਵੀ, ਤਾਨੇ ਮਿਹਣੇ ਮਾਰੀ ਜਾਣੇ। ਤਾਂ ਮੇਰੇ ਬੜੇ ਕੁੱਤ ਕਲੇਸ਼ ਪੈਂਦੇ ਸੀ ਦੋਸਤੋ। ਹੌਲੀ ਹੌਲੀ ਮੈਂ ਉਹ ਤੋਂ ਬਾਹਰ ਆਇਆ, ਤਰੱਕੀ ਪਸੰਦ ਇਨਸਾਨ ਬਣਿਆ। ਤਰੱਕੀ ਪਸੰਦ ਇਨਸਾਨ ਬਣਨ ਤੋਂ ਬਾਅਦ ਨਵੇਂ ਨਵੇਂ ਸੁਪਨੇ ਦੇਖੇ, ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਕੀਤੀ। ਭਾਵੇਂ ਪੂਰੇ ਨਹੀਂ ਹੋਏ, ਭਾਵੇਂ ਸਾਰੀ ਉਮਰ ਪੂਰੇ ਨਾ ਵੀ ਹੋਣ, ਪਰ ਮਿਹਨਤ ਕਰਨ ਲੱਗ ਗਿਆ, ਇੱਕ ਦਿਸ਼ਾ 'ਚ ਜਾਣ ਲੱਗ ਗਿਆ। ਤਾਂ ਮੇਰੀ ਲਾਈਫ ਆ ਜਿਹੜੀ ਉਹ ਜਿਹੜਾ ਹਿੰਸਕ ਦੌਰ ਸੀ ਕੁੱਤ ਕਲੇਸ਼ ਵਾਲਾ, ਮਤਲਬ ਕੋਈ ਮੇਰੇ ਕੋਲ ਨਹੀਂ ਸੀ ਬਹਿੰਦਾ, ਇਕੱਲਾ ਰਹਿ ਜਾਂਦਾ ਸੀ ਮੈਂ ਅਤੇ ਲੜਦਾ ਝਗੜਦਾ ਰਹਿੰਦਾ ਸੀ। ਮੇਰੀ ਭਾਸ਼ਾ ਤੋਂ ਹੀ ਲੋਕ ਚਿੜਦੇ ਸੀ। ਉਹ ਦੌਰ ਸਮਾਪਤ ਹੋ ਗਿਆ। ਤਾਂ ਦੋਸਤੋ, ਕੋਈ ਵੀ ਇਨਸਾਨ ਜਿਹਦੇ ਕੋਲ ਸੱਚੇ ਸੁੱਚੇ ਉੱਚੇ ਮਨੋਰਥ ਨਹੀਂ ਹੈਗੇ, ਸੁਪਨੇ ਨਹੀਂ ਹੈਗੇ, ਟੀਚਾ ਨਹੀਂ ਹੈਗਾ ਕੋਈ, ਉਹ ਉਲਝੂਗਾ। ਉਹ ਬਿਨਾਂ ਮਤਲਬ ਤੋਂ ਗੱਲਾਂ ਕਰਦਾ ਰਹੂ ਲੋਕਾਂ ਨਾਲ, ਬਿਨਾਂ ਮਤਲਬ ਦੀਆਂ ਗੱਲਾਂ 'ਚ ਉਲਝਦਾ ਰਹੂਗਾ, ਜਿਹਦੇ 'ਚੋਂ ਨਿਕਲਣਾ ਕੁਛ ਨਹੀਂ, ਲੜਾਈ ਝਗੜੇ ਕਰਦਾ ਰਹੂਗਾ। ਇਸੇ ਤਰ੍ਹਾਂ ਜਿਹੜਾ ਸਮਾਜ, ਪੂਰੇ ਦਾ ਪੂਰਾ ਦੇਸ਼ ਦਾ ਸਮਾਜ ਹੈ, ਜਿਹੜਾ ਪੂਰੇ ਦਾ ਪੂਰਾ ਦੇਸ਼ ਹੈ ਜਾਂ ਰਾਜ ਹੈ, ਇੱਕ ਸਟੇਟ ਹੈ, ਉਹਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਅਤੇ ਜੇ ਉਹ ਲੋਕ ਸੱਚੇ ਸੁੱਚੇ ਉੱਚੇ ਮਨੋਰਥ ਲੈ ਕੇ ਅੱਗੇ ਨਹੀਂ ਵੱਧ ਰਹੇ, ਤਾਂ ਉਹ ਲੋਕ ਹਿੰਸਕ ਘਟਨਾਵਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਰਹਿੰਦੇ ਨੇ, ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਧਰਮ, ਜਾਤੀ, ਭਾਸ਼ਾ ਦੇ ਨਾਮ 'ਤੇ ਲੜਦੇ ਝਗੜਦੇ ਰਹਿੰਦੇ ਨੇ ਛੋਟੀਆਂ ਛੋਟੀਆਂ ਗੱਲਾਂ 'ਤੇ, ਅਤੇ ਆਪਣਾ ਸਮਾਂ, ਪੈਸਾ ਅਤੇ ਭੂਮੀ ਸਾਰਾ ਕੁਛ ਬਰਬਾਦ ਕਰਦੇ ਰਹਿੰਦੇ ਨੇ। ਅਤੇ ਇਸ ਤੋਂ ਉਲਟ ਜਿਹੜੇ ਤਰੱਕੀ ਪਸੰਦ ਲੋਕ ਹੁੰਦੇ ਨੇ, ਸਮਾਜ ਜਿਹੜਾ ਸੱਚੇ ਸੁੱਚੇ ਅਤੇ ਉੱਚੇ ਮਨੋਰਥ ਲੈ ਕੇ ਅੱਗੇ ਵਧ ਰਿਹਾ ਹੁੰਦਾ, ਉਹ ਤਰੱਕੀ ਕਰ ਜਾਂਦਾ, ਉਹ ਅੱਗੇ ਵਧ ਜਾਂਦਾ। ਜਿਵੇਂ ਚੀਨ ਦਾ ਸਮਾਜ ਅਤੇ ਭਾਰਤ ਦੇ ਸਮਾਜ ਦੀ ਆਪਾਂ ਗੱਲ ਕਰੀਏ, ਆਪਾਂ ਭਾਰਤ ਵਾਲੇ ਭਾਸ਼ਾ ਦੇ ਆਧਾਰ 'ਤੇ, ਜਾਤਾਂ ਪਾਤਾਂ ਦੇ ਆਧਾਰ 'ਤੇ, ਧਰਮ ਦੇ ਆਧਾਰ 'ਤੇ, ਹੈ ਨਾ, ਆਪੋ ਆਪਣੇ ਰੱਬ ਦੇ ਆਧਾਰ 'ਤੇ, ਉਹਦੀ ਆਦਰ ਨਿਰਾਦਰ ਦੇ ਆਧਾਰ 'ਤੇ ਲੜਦੇ ਰਹਿੰਦੇ ਹਾਂ, ਵਿਵਾਦਾਂ ਦੇ ਵਿੱਚ ਹੀ ਰਹਿੰਦੇ ਹਾਂ, ਮਤਲਬ ਪਿਛਲੇ ਬਹੁਤ ਸਾਲਾਂ ਤੋਂ ਜਦੋਂ ਦੇ ਆਪਾਂ ਦੇਖ ਰਹੇ ਹਾਂ। ਪਰ ਇਸ ਤੋਂ ਉਲਟ ਚੀਨ ਵਾਲੇ ਨੇ ਜਿਹੜੇ, ਉਹ ਇਹਨਾਂ ਵਿਵਾਦਾਂ ਤੋਂ ਦੂਰ ਨੇ, ਤਰੱਕੀ ਪਸੰਦ ਇਨਸਾਨ ਬਣ ਗਏ ਉਹ। ਉਹ ਤਰੱਕੀ ਕਰ ਰਹੇ ਨੇ ਆਪਣੇ ਨਾਲੋਂ 50-50 ਸਾਲ ਮੂਹਰੇ, ਐਡਵਾਂਸ ਟੈਕਨੋਲੋਜੀ ਉਹਨਾਂ ਕੋਲ ਹੈ ਨਾ, ਡਰਾਈਵਰਲੈਸ ਕਾਰਾਂ ਅਤੇ ਰੋਬੋਟ ਅਤੇ ਨਵੀਂ ਨਵੀਂ ਟੈਕਨੋਲੋਜੀ ਉਹਨਾਂ ਕੋਲ, ਤੁਸੀਂ ਦੇਖਦੇ ਹੋ ਵੀਡੀਓਜ਼ ਦੇ ਵਿੱਚ।
ਤੇ ਉਹ ਇਸ ਕਰਕੇ ਅੱਗੇ ਲੰਘ ਗਏ ਕਿਉਂਕਿ ਉਹ ਤਰੱਕੀ ਪਸੰਦ ਹੋ ਗਏ, ਕਿਉਂਕਿ ਉਹ ਇਹਨਾਂ ਵਿਵਾਦਾਂ ਤੋਂ ਬਚ ਗਏ। ਉਹਨਾਂ ਦੇ ਸੱਚੇ ਸੁੱਚੇ ਤੇ ਉੱਚੇ ਮਨੋਰਥ ਸੀਗੇ ਤੇ ਆਪਣੇ ਸਮਾਜ ਦੇ ਸੱਚੇ ਸੁੱਚੇ ਉੱਚੇ ਮਨੋਰਥ ਨਹੀਂ ਹੈਗੇ। ਆਪਾਂ ਤਾਂ ਬਸ ਜਾਤੀ, ਧਰਮ, ਮਜ਼ਹਬ ਇਹਦੇ ਆਧਾਰ 'ਤੇ ਬਸ ਇੱਕ ਦੂਜੇ ਨੂੰ ਨੀਚਾ ਦਿਖਾਉਣ 'ਚ, ਲੜਾਈਆਂ ਝਗੜੇ ਕਰਨ 'ਚ, ਇੱਕ ਦੂਜੇ ਨੂੰ ਗਲਤ ਸਾਬਿਤ ਕਰਨ 'ਚ ਹੀ ਲੱਗੇ ਹੋਏ ਹਾਂ। ਤੇ ਜਿਹੜਾ ਵੀ ਇਨਸਾਨ ਤਰੱਕੀ ਪਸੰਦ ਬਣੂਗਾ, ਸੱਚੇ ਸੁੱਚੇ ਤੇ ਉੱਚੇ ਮਨੋਰਥ ਲੈ ਕੇ ਅੱਗੇ ਵਧੂਗਾ, ਸੁਪਨਾ ਦੇਖੂਗਾ, ਟੀਚੇ ਲੈ ਕੇ ਅੱਗੇ ਵਧੂਗਾ, ਉਹੀ ਇਨਸਾਨ ਤਰੱਕੀ ਕਰੂਗਾ ਤੇ ਉਹ ਇਹਨਾਂ ਚੀਜ਼ਾਂ ਤੋਂ ਬਚੂਗਾ, ਕੁੱਤ ਕਲੇਸ਼ ਤੋਂ, ਲੜਾਈ ਝਗੜਿਆਂ ਤੋਂ, ਵਿਵਾਦਾਂ ਤੋਂ ਬਚੂਗਾ। ਇਸ ਕਰਕੇ ਬਚਣ ਦੀ ਲੋੜ ਆ ਆਪਾਂ ਨੂੰ। ਜਿਹੜੇ ਵੀ ਦੋਸਤ ਇਹ ਵੀਡੀਓ ਦੇਖ ਰਹੇ ਨੇ, ਆਪਣੇ ਉਹਨਾਂ ਦੋਸਤਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿਹੜੇ ਬਿਨਾਂ ਮਤਲਬ ਵਿਅਰਥ ਦੀਆਂ ਚਿੰਤਾਵਾਂ, ਵਿਅਰਥ ਦੀਆਂ ਲੜਾਈਆਂ 'ਚ ਫਸੇ ਹੋਏ ਨੇ। ਉਹ 'ਚੋਂ ਨਿਕਲ ਕੇ ਇੱਕ ਸੁਪਨਾ ਦੇਖਣ ਆਪਣੀ ਜ਼ਿੰਦਗੀ ਦਾ ਤੇ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣ, ਮਿਹਨਤ ਕਰਨ, ਸੁਪਨਾ ਪੂਰਾ ਕਰਨ ਲਈ ਤਰੱਕੀ ਕਰਨ। ਸੁਪਨਾ ਪੂਰਾ ਹੋਵੇ ਭਾਵੇਂ ਨਾ, ਪਰ ਤਰੱਕੀ ਪਸੰਦ ਇਨਸਾਨ ਹਮੇਸ਼ਾ ਖੁਸ਼ ਰਹਿੰਦਾ, ਹਮੇਸ਼ਾ ਵਿਵਾਦਾਂ ਤੋਂ ਦੂਰ ਰਹਿੰਦਾ ਤੇ ਆਨੰਦ 'ਚ ਰਹਿੰਦਾ, ਰੁੱਝਿਆ ਰਹਿੰਦਾ। ਸ਼ਿਕਾਇਤਾਂ, ਸ਼ਿਕਵੇ ਤੇ ਦੁੱਖ ਨਹੀਂ ਹੁੰਦਾ ਉਹਦੇ ਕੋਲੇ। ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ। ਸ਼ੇਅਰ ਜ਼ਰੂਰ ਕਰ ਦਿਓ।